ਗੱਲ ਹੋ ਰਹੀ ਸੀ ਸਕੂਲਾਂ ਦੀ। ਅੱਜ ਮੈਨੂੰ ਖੁਸ਼ੀ ਹੈ ਦੱਸ ਕੇ, ਤਸੱਲੀ ਹੈ ਮੈਨੂੰ ਦੱਸ ਕੇ ਕਿ ਸਾਡੇ ਇਲਾਕੇ ਦਾ ਕੋਈ ਸਕੂਲ ਐਸਾ ਨਹੀਂ, ਸਰਕਾਰੀ ਸਕੂਲ, ਜਿੱਥੇ ਗਰੀਬ ਲੋਕਾਂ ਦੇ ਬੱਚੇ ਪੜ੍ਹਨ ਜਾਂਦੇ ਆ, ਜਿਹੜਾ ਕਿਸੇ ਪ੍ਰਾਈਵੇਟ ਸਕੂਲ ਦੇ ਸਕੂਲ ਤੋਂ ਘੱਟ ਹੋਵੇ, ਤਾਂ ਕਿ ਸਾਡੇ ਗਰੀਬ ਲੋਕਾਂ ਨੂੰ ਵੀ ਚੰਗੀ ਸਿੱਖਿਆ ਮਿਲ ਸਕੇ, ਬੱਚਿਆਂ ਨੂੰ, ਉਹਨਾਂ ਨੂੰ ਵੀ ਚੰਗੇ ਖੇਡਾਂ ਦੇ ਸਾਧਨ ਮਿਲ ਸਕਣ, ਉਹਨਾਂ ਦੇ ਬੱਚੇ ਵੀ ਚੰਗੀਆਂ ਸੜਕਾਂ ਤੇ ਜਾ ਸਕਣ। ਔਰ ਇਕੱਲੇ ਸੜਕਾਂ ਦੀ ਗੱਲ ਨਹੀਂ, ਅੱਜ ਆਪਣਾ ਇਲਾਕਾ, ਆਪਣਾ ਸ਼ਹਿਰ ਤੇ ਆਪਣੇ ਪਿੰਡ ਉਹ ਇਲਾਕਾ ਹੈ ਜਿੱਥੇ ਕੱਲੇ ਕੱਲੇ ਪਿੰਡ 'ਚ ਕੈਮਰਾ ਲੱਗਿਆ ਹੈ, ਕੱਲੇ ਕੱਲੇ ਪਿੰਡ ਤੇ ਗੋਲ ਸ਼ੀਸ਼ਾ ਲੱਗਿਆ ਹੈ, ਕੱਲੇ ਕੱਲੇ ਪਿੰਡ ਦੀ ਸੜਕ ਦੇ ਉੱਪਰ ਚਿੱਟੀ ਪੱਟੀ ਲੱਗੀ ਹੈ, ਤਾਂ ਕਿ ਲੋਕ ਐਕਸੀਡੈਂਟ ਤੋਂ ਬਚ ਸਕਣ, ਲੋਕਾਂ ਨੂੰ ਧੁੰਦ ਦੇ ਵਿੱਚ ਵੀ ਨੁਕਸਾਨ ਨਾ ਹੋਵੇ। ਸੋ ਮੇਰੀ ਹਮੇਸ਼ਾ ਸੋਚ ਰਹੀ ਹੈ ਔਰ ਵਾਅਦਾ ਮੇਰਾ ਤੁਹਾਡੇ ਨਾਲ, ਜੇ ਤੁਹਾਡਾ ਸਾਰਿਆਂ ਦਾ ਸਾਥ ਰਿਹਾ, ਜੇ ਤੁਸੀਂ ਆਉਣ ਵਾਲੇ ਆ ਸਾਲ ਦੇ ਸਮੇਂ ਦੇ ਵਿੱਚ ਆਪਣੇ ਆਪ ਨੂੰ Vijay Inder Singla ਸਮਝ ਕੇ ਪ੍ਰਚਾਰ ਕੀਤਾ, ਮੈਨੂੰ ਜ਼ਿੰਮੇਵਾਰੀ ਦਿੱਤੀ, ਵਾਅਦਾ ਮੇਰਾ, ਜਿਸ ਤਰ੍ਹਾਂ ਪਹਿਲਾਂ ਇਸ ਇਲਾਕੇ ਦੀ ਨੁਹਾਰ ਬਦਲੀ ਹੈ, ਆਉਣ ਵਾਲੇ ਸਮੇਂ ਵਿੱਚ Sangrur ਦਾ ਇਲਾਕਾ Punjab ਦਾ ਹੀ ਨਹੀਂ, ਦੇਸ਼ ਦਾ ਇੱਕ ਨਮੂਨਾ ਸ਼ਹਿਰ ਬਣਾ ਕੇ ਤੁਹਾਡੇ ਵਿੱਚ ਰੱਖਣ ਦੀ ਜ਼ਿੰਮੇਵਾਰੀ Vijay Inder Singla ਦੀ ਹੋਊਗੀ। ਔਰ ਮੈਂ